ਭਗਵਤੀ ਛੰਦ ਤਵ ਪ੍ਰਸਾਦ ਕਥਤੇ। ਭਗਵਤੀ ਛੰਦ, ਇੱਕ ਨਵਾਂ ਛੰਦ ਇੱਥੋਂ ਮਹਾਰਾਜ ਜੀ ਆਰੰਭ ਕਰ ਰਹੇ ਨੇ। ਉਹ ਛੰਦ ਦਾ ਨਾਮ ਹੈ ਭਗਵਤੀ ਛੰਦ। ਤਵ ਪ੍ਰਸਾਦ ਕਥਤੇ, ਕਥਤੇ ਦਾ ਅਰਥ ਹੋ ਗਿਆ ਸਾਧ ਸੰਗਤ ਕਹਿਣਾ, ਤੇ ਤਵ ਪ੍ਰਸਾਦ ਕਥਤੇ ਦਾ ਅਰਥ ਹੈ ਤੁਹਾਡੀ ਕਿਰਪਾ ਦੇ ਨਾਲ ਅਸੀਂ ਕਹਿ ਰਹੇ ਹਾਂ। ਤਵ ਪ੍ਰਸਾਦ ਦਾ ਪਿੱਛੇ ਵੀ ਆਪਾਂ ਭਾਵ ਜਾਣਿਆ ਸੀ। ਤਵ ਪ੍ਰਸਾਦ ਮਤਲਬ ਤੁਹਾਡੀ ਕਿਰਪਾ। ਉਚਾਰਨ ਦਾ ਤਰੀਕਾ ਕੀ ਹੈ? ਤੱਤੇ ਦੇ ਪੈਰ ਵਿੱਚ ਅੱਧਾ ਬੂਆ ਲੱਗਾ ਹੋਇਆ ਹੈ, ਆਪਾਂ ਉਹਨੂੰ ਹਲਕਾ ਰੱਖਣਾ ਥੋੜਾ ਜਿਹਾ, ਅੱਧੇ ਬੂਏ ਦੀ ਤਰ੍ਹਾਂ ਉਚਾਰਨਾ ਹੈ ਤਵ ਪ੍ਰਸਾਦ। ਜੇ ਤਵ ਪ੍ਰਸਾਦ ਕਵਾਂਗੇ ਫਿਰ ਵਵਾ ਪੂਰਾ ਉਚਾਰਿਆ ਜਾਂਦਾ ਹੈ, ਤੇ ਜੇ ਉਹਨੂੰ ਥੋੜਾ ਹਲਕਾ ਉਚਾਰਾਂਗੇ ਤੇ ਅੱਧੇ ਦਾ ਉਚਾਰਨ ਹੋਏਗਾ ਤਵ ਪ੍ਰਸਾਦ। ਜਾਂ ਇਹਦਾ ਦੂਜਾ ਉਚਾਰਨ ਦਾ ਢੰਗ ਪਿੱਛੇ ਵੀ ਦਾਸ ਨੇ ਬੇਨਤੀ ਕੀਤੀ ਸੀ, ਗਿਆਨੀ ਜੋਗਿੰਦਰ ਸਿੰਘ ਤਲਵਾੜਾ ਜੀ, ਉਹਨਾਂ ਨੇ ਨਿਤਨੇਮ ਦੇ ਅਰਥ ਕੀਤੇ ਨੇ, ਤੇ ਉਹਦੇ ਵਿੱਚ ਉਹ ਇਹਦਾ ਤਰੀਕਾ ਦੱਸਦੇ ਨੇ, ਤੱਤੇ ਥੱਲੇ ਔਂਕੜ ਲਗਾ ਕੇ ਉਹਦੇ ਅਗਲੇ ਪਾਸੇ ਐੜਾ ਮੁਕਤਾ ਰੱਖ ਕੇ ਉਚਾਰਨ ਕਰਨਾ ਤੋਂ ਪ੍ਰਸਾਦ, ਤਾਂ ਉਹਦੇ ਨਾਲ ਵੀ ਅੱਧੇ ਬੂਏ ਨੂੰ ਉਚਾਰਿਆ ਜਾ ਸਕਦਾ ਤੋਂ ਪ੍ਰਸਾਦ। ਤੇ ਮੈਂ ਬੇਨਤੀ ਕੀਤੀ ਸੀ, ਕਈ ਉਚਾਰਨ ਕਰਦੇ ਨੇ ਵੀਰ ਤੁਐ ਪ੍ਰਸਾਦ, ਤਾਂ ਉਹ ਤੁਐ ਪ੍ਰਸਾਦ ਉਚਾਰਨ ਜਿਹੜਾ ਉਹ ਠੀਕ ਨਹੀਂ ਹੈ, ਕਿਉਂਕਿ ਤੱਤੇ ਥੱਲੇ ਅੱਧਾ ਬੂਹਾ ਪਿਆ ਹੋਇਆ ਹੈ, ਉਹਦੀਆਂ ਆਪਾਂ ਦੋ ਲਾਵਾਂ ਕਿਸ ਢੰਗ ਨਾਲ ਬਣਾਵਾਂਗੇ, ਉਹਨੂੰ ਤੁਐ ਪ੍ਰਸਾਦ ਆਪਾਂ ਕਿਵੇਂ ਕਰਾਂਗੇ। ਸੋ ਤਵ ਪ੍ਰਸਾਦ ਜਿਵੇਂ ਲਿਖਿਆ ਉਸ ਢੰਗ ਦੇ ਨਾਲ ਆਪਾਂ ਉਹਦਾ ਉਚਾਰਨ ਕਰੀਏ। ਭਗਵਤੀ ਛੰਦ ਤਵ ਪ੍ਰਸਾਦ ਕਥਤੇ, ਹੇ ਮੇਰੇ ਵਾਹਿਗੁਰੂ ਜੀ, ਮੈਂ ਹੁਣ ਭਗਵਤੀ ਛੰਦ ਉਚਾਰਨ ਕਰ ਰਿਹਾ ਹਾਂ ਆਪ ਜੀ ਦੀ ਕਿਰਪਾ ਦੇ ਨਾਲ। ਕਿ ਆਛਿਜ ਦੇਸੈ ਕਿ ਆਪਿਜ ਭੇਸੈ ਕਿ ਆਗੰਜ ਕਰਮੈ ਕਿ ਆ ਪੰਜ ਭਰਮੈ। ਸਾਧ ਸੰਗਤ, ਇਸ ਛੰਦ ਵਿੱਚ ਉਚਾਰਨ ਕਰਨ ਲੱਗਿਆ ਮੈਂ ਕਾਫੀ ਦਫਾ ਮਹਿਸੂਸ ਕੀਤਾ ਹੈ, ਜਿਹੜੇ ਵੀਰ ਭੈਣਾਂ ਜਾਪ ਸਾਹਿਬ ਦਾ ਪਾਠ ਕਰਦੇ ਨੇ ਉਹ ਭਗਵਤੀ ਛੰਦ ਜਦੋਂ ਪੜ੍ਹਦੇ ਨੇ ਤੇ ਕੇ ਸ਼ਬਦ ਤੇ ਜ਼ਿਆਦਾ ਜ਼ੋਰ ਦੇ ਕੇ ਪਾਠ ਕਰਦੇ ਨੇ। ਕੇ ਆਸ਼ਿਜ ਦੇਸੈ ਕੇ ਆਪਿਜ ਭੇਸੈ, ਕੇ ਸ਼ਬਦ ਤੇ ਵੱਧ ਬਲ ਦੇਣ ਦੀ ਲੋੜ ਨਹੀਂ, ਕੇ ਸ਼ਬਦ ਨੂੰ ਥੋੜਾ ਜਿਹਾ ਹਲਕਾ ਰੱਖ ਕੇ ਆਪਾਂ ਪੜ੍ਹਨਾ, ਜਿਹੜਾ ਉਹਦੇ ਤੋਂ ਅਗਲਾ ਬਚਨ ਹੈ ਉਹਦੇ ਤੇ ਬਲ ਦੇਣਾ ਹੈ। ਦੁਬਾਰਾ ਫਿਰ ਆਪਾਂ ਇਹਨੂੰ ਇੱਕ ਵਾਰੀ ਪੜ੍ਹ ਲਈਏ ਕਿ ਆਛਿਜ ਦੇਸੈ ਕਿ ਆਪਿਜ ਭੇਸੈ, ਕੇ ਸ਼ਬਦ ਹਲਕਾ, ਜਿਵੇਂ ਕੱਕੇ ਨੂੰ ਸਿਹਾਰੀ ਲੱਗੀ ਹੈ ਉਹਨੂੰ ਆਪਾਂ ਸਿਹਾਰੀ ਦੇ ਤੌਰ ਤੇ ਪੜ੍ਹਨਾ, ਲਾਂ ਨਹੀਂ ਬਣਾਉਣੀ, ਇਹਨੂੰ ਕੇ ਨਹੀਂ ਪੜ੍ਹਨਾ, ਆਪਾਂ ਸਿਹਾਰੀ ਜਿਵੇਂ ਲੱਗੀ ਹੈ ਸਿਹਾਰੀ ਦੇ ਹਿਸਾਬ ਨਾਲ ਪੜ੍ਹਨਾ, ਹਲਕਾ ਰੱਖਣਾ, ਸਿੰਪਲ ਉਚਾਰਨ ਕਰਨਾ ਤੇ ਬਲ ਜਿਹੜਾ ਉਹ ਅਗਲੇ ਸ਼ਬਦ ਤੇ ਦੇਣਾ। ਦੁਬਾਰਾ ਫਿਰ ਧਿਆਨ ਦਈਏ ਕਿ ਆਸ਼ਿਜ ਦੇਸੈ ਕਿ ਆਪਿਜ ਭੇਸੈ ਕਿ ਆਗੰਜ ਕਰਮੈ ਕਿ ਆ ਪੰਜ ਭਰਮੈ, ਕਿ ਆਪਿਜ ਲੋਕੈ ਕਿ ਆਦਿਤ ਸੋਕੈ ਕਿ ਅਵਧੂਤ ਬਰਨੈ ਕਿ ਬੇਪੂਤ ਕਰਨੈ। ਇਹਨੂੰ ਇੰਜ ਆਪਾਂ ਉਚਾਰਨ ਕਰਨਾ ਹੈ। ਆਓ ਹੁਣ ਆਪਾਂ ਅਰਥਾਂ ਵਾਲੇ ਪਾਸੇ ਵੀ ਧਿਆਨ ਦਈਏ ਕਿ ਆਸ਼ਿਜ ਦੇਸੈ, ਆਛਿਜ ਜਿਹੜਾ ਛਿੱਜੇ ਨਾ, ਜਿਹੜਾ ਨਾਸ਼ ਨਾ ਹੋਵੇ। ਸਾਧ ਸੰਗਤ, ਛਿੱਜਣ ਦਾ ਅਰਥ ਹੋ ਗਿਆ ਨਾਸ਼ ਹੋਣਾ। ਛਿੱਜ ਸ਼ਬਦ ਜੇ ਅਗਲੇ ਪਾਸੇ ਐੜਾ ਨਾ ਲੱਗਾ ਹੋਵੇ ਤੇ ਸ਼ਬਦ ਹੈ ਛਿੱਜ, ਜਿਹਦਾ ਅਰਥ ਬਣਦਾ ਨਾਸ਼ ਹੋ ਜਾਣਾ। ਜਦੋਂ ਇਹਦੇ ਅਗਲੇ ਪਾਸੇ ਐੜਾ ਲੱਗ ਗਿਆ, ਬਣ ਗਿਆ ਆਛਿਜ, ਐੜੇ ਨੂੰ ਕੰਨਾ ਲੱਗਾ ਹੋਇਆ ਆਛਿਜ, ਕਿ ਆਛਿਜ ਦੇਸੈ, ਮੇਰੇ ਵਾਹਿਗੁਰੂ ਜੀ ਤੁਹਾਡਾ ਦੇਸ਼, ਤੁਹਾਡਾ ਟਿਕਾਣਾ ਐਸਾ ਹੈ ਜਿਹੜਾ ਨਾਸ਼ ਨਹੀਂ ਹੋ ਸਕਦਾ। ਦੁਬਾਰਾ ਫਿਰ ਇਹਦੇ ਅਰਥ ਨੂੰ ਸਮਝੀਏ। ਛਿੱਜ ਦਾ ਅਰਥ ਹੋ ਗਿਆ ਨਾਸ਼ ਹੋਣਾ, ਅਗਲੇ ਪਾਸੇ ਐੜੇ ਨੂੰ ਕੰਨਾ ਅਗੇਤਰ ਲੱਗ ਗਿਆ ਆਛਿਜ, ਜਿਹਦਾ ਅਰਥ ਬਣਿਆ ਜਿਹੜਾ ਨਾਸ਼ ਨਹੀਂ ਹੋ ਸਕਦਾ। ਦੇਸੈ ਦਾ ਅਰਥ ਹੋ ਗਿਆ ਦੇਸ਼। ਵਾਹਿਗੁਰੂ ਜੀ ਤੁਹਾਡਾ ਦੇਸ਼, ਤੁਹਾਡਾ ਸਥਾਨ, ਤੁਹਾਡਾ ਟਿਕਾਣਾ ਜਿਹੜਾ ਉਹ ਨਾਸ਼ ਨਹੀਂ ਹੋ ਸਕਦਾ। ਕਿ ਅਭਿਜ ਭੇਸੈ, ਭੇਸੈ ਭੇਸ ਸਵਰੂਪ, ਅਭਿਜ ਜਿਹੜਾ ਨਾਸ਼ ਨਹੀਂ ਹੋ ਸਕਦਾ। ਤੁਹਾਡਾ ਸਵਰੂਪ ਐਸਾ ਹੈ ਮੇਰੇ ਵਾਹਿਗੁਰੂ ਜੀ ਜਿਹੜਾ ਨਾਸ਼ ਨਹੀਂ ਹੋ ਸਕਦਾ, ਜਿਹੜਾ ਕਦੇ ਖਤਮ ਨਹੀਂ ਹੋ ਸਕਦਾ। ਭਿੱਜ ਦਾ ਅਰਥ ਹੋ ਗਿਆ ਸਾਧ ਸੰਗਤ ਨਾਸ਼ ਹੋਣਾ, ਤੇ ਅਗਲੇ ਪਾਸੇ ਅਗੇਤਰ ਆ ਲੱਗ ਗਿਆ ਅਭਿਜ ਭੇਸੈ। ਵਾਹਿਗੁਰੂ ਜੀ ਤੁਹਾਡਾ ਭੇਸ, ਤੁਹਾਡਾ ਸਵਰੂਪ ਜਿਹੜਾ ਉਹ ਅਭਿਜ ਹੈ, ਨਾਸ਼ ਰਹਿਤ ਹੈ, ਜਿਹੜਾ ਕਦੇ ਨਾਸ਼ ਨਹੀਂ ਹੋ ਸਕਦਾ। ਕਿ ਆਗੰਜ ਕਰਮੈ ਕਿ ਅਪੰਜ ਭਰਮੈ। ਹੇ ਮੇਰੇ ਵਾਹਿਗੁਰੂ ਪਰਮਾਤਮਾ ਜੀ, ਤੁਸੀਂ ਜੋ ਕਰ ਰਹੇ ਹੋ ਨਾ, ਜਿਹੜੇ ਕਰਮ ਆਪ ਜੀ ਕਰ ਰਹੇ ਹੋ, ਸਾਡੀ ਜੀਵਾਂ ਦੀ ਪਾਲਣਾ ਪੋਸ਼ਣਾ ਵਾਲਾ ਕਰਮ ਇਹ ਤੁਸੀਂ ਕਰ ਰਹੇ ਹੋ, ਸਾਡੇ ਵਰਗੇ ਪਤਿਤ ਨੇ ਤੁਸੀਂ ਪਾਵਨ ਕਰਨ ਦਾ ਕਰਮ ਕਰਦੇ ਹੋ, ਸਾਡੇ ਵਰਗੇ ਜਿਹੜੇ ਨੇ ਉਹ ਵਿਕਾਰਾਂ ਦੇ ਵਿੱਚ ਗਰਕ ਹੋਏ ਪਏ ਨੇ, ਤੁਸੀਂ ਉਹਨਾਂ ਵਿਕਾਰਾਂ ਚੋਂ ਬਾਹਰ ਕੱਢਣ ਵਾਲੇ ਹੋ। ਇਹ ਜਿਹੜੇ ਕਰਮ ਤੁਸੀਂ ਕਰ ਰਹੇ ਹੋ, ਇਹ ਕਰਮ ਕਦੇ ਨਾਸ਼ ਨਹੀਂ ਹੋ ਸਕਦੇ। ਕੌਣ ਹੈ ਤੁਹਾਨੂੰ ਇਹਨਾਂ ਕਰਮਾਂ ਨੂੰ ਕਰਨ ਤੋਂ ਜਿਹੜਾ ਰੋਕ ਸਕਦਾ ਹੋਵੇ? ਕਿ ਆਗੰਜ ਕਰਮੈ, ਕਰਮੈ ਕਰਮ, ਆਗੰਜ ਜਿਹੜੇ ਨਾਸ਼ ਨਹੀਂ ਕੀਤੇ ਜਾ ਸਕਦੇ, ਕਿ ਆਗੰਜ ਕਰਮੈ ਵਾਹਿਗੁਰੂ ਪਰਮਾਤਮਾ ਦੁਆਰਾ ਕੀਤੇ ਜਾਣ ਵਾਲੇ ਕਰਮਾਂ ਨੂੰ ਰੋਕਿਆ ਨਹੀਂ ਜਾ ਸਕਦਾ, ਨਾਸ਼ ਨਹੀਂ ਕੀਤਾ ਜਾ ਸਕਦਾ। ਕਿ ਅਪੰਜ ਭਰਮੈ। ਸਾਧ ਸੰਗਤ ਭੰਜ ਸ਼ਬਦ ਦਾ ਅਰਥ ਹੋ ਗਿਆ ਤੋੜਨਾ, ਨਾਸ਼ ਕਰਨਾ, ਤੇ ਭੰਜ ਦੇ ਅਗਲੇ ਪਾਸੇ ਐੜੇ ਨੂੰ ਕੰਨਾ ਅਗੇਤਰ ਲੱਗ ਗਿਆ, ਬਣ ਗਿਆ ਅਪੰਜ, ਭਾਵ ਜਿਹਨੂੰ ਤੋੜਿਆ ਨਾ ਜਾ ਸਕੇ। ਭਰਮੈ ਦਾ ਅਰਥ ਹੋ ਗਿਆ ਭਰਮ। ਇਹਦਾ ਮਿਲਵਾਂ ਅਰਥ ਬਣਿਆ ਵਾਹਿਗੁਰੂ ਪਰਮਾਤਮਾ ਜੀ ਦੁਨੀਆ 'ਚ ਕੋਈ ਐਸਾ ਭਰਮ ਨਹੀਂ ਜਿਹੜਾ ਤੁਹਾਨੂੰ ਤੋੜ ਸਕਦਾ ਹੋਵੇ। ਸਾਨੂੰ ਤਾਂ ਸੈਂਕੜੇ ਭਰਮ ਅੰਦਰੋਂ ਤੋੜ ਜਾਂਦੇ ਨੇ ਨਾ, ਕੋਈ ਭਰਮ ਪੈ ਗਿਆ ਮਨ ਦੇ ਵਿੱਚ, ਸਾਡੇ ਮਨ 'ਚ ਭਰਮ ਹੀ ਪੈ ਗਿਆ, ਸਾਡੇ ਖੇਤਾਂ ਦੇ ਵਿੱਚ ਕਿਸੇ ਪੀਰ ਦੀ ਜਗ੍ਹਾ ਹੈ ਤੇ ਉਹ ਭਰਮ ਸਾਨੂੰ ਨਾਲ ਦੀ ਨਾਲ ਗੁਰੂ ਤੋਂ ਤੋੜ ਦਿੰਦਾ ਹੈ, ਅਸੀਂ ਉਹਨਾਂ ਦੀ ਪੂਜਾ ਕਰਨ ਤੁਰ ਪੈਂਦੇ। ਸੋ ਸਾਧ ਸੰਗਤ ਵਾਹਿਗੁਰੂ ਜੀ ਐਸੇ ਨਹੀਂ ਹਨ ਸਾਡੀ ਤਰ੍ਹਾਂ ਕਿ ਕੋਈ ਮਾੜਾ ਜਿਹਾ ਭਰਮ ਪੈ ਗਿਆ ਤੇ ਨਾਲ ਦੀ ਨਾਲ ਅੰਦਰੋਂ ਟੁੱਟ ਜਾਣਗੇ। ਹਜ਼ੂਰ ਕਹਿੰਦੇ ਕਿ ਆਹ ਪੰਜ ਭਰਮ ਹੈ, ਕੋਈ ਭਰਮ ਐਸਾ ਨਹੀਂ ਜਿਹੜਾ ਵਾਹਿਗੁਰੂ ਜੀ ਤੁਹਾਨੂੰ ਤੋੜ ਸਕਦਾ ਹੋਵੇ। ਸੋ ਮਹਾਰਾਜ ਜੀ ਸਮਝਾ ਰਹੇ ਨੇ ਕਿ ਆਛਿਜ ਦੇਸੈ ਕਿ ਅਭਿਜ ਭੇਸੈ ਕਿ ਆਗੰਜ ਕਰਮੈ ਕਿ ਅਪੰਜ ਭਰਮੈ। ਇਹਦੇ ਤੋਂ ਅਗਲੇ ਪਦੇ ਵਿੱਚ ਮਹਾਰਾਜ ਸਮਝਾਉਂਦੇ ਨੇ ਕਿ ਅਭਿਜ ਲੋਕੈ ਕਿ ਆਦਿਤ ਸੋਕੈ ਕਿ ਅਵਧੂਤ ਬਰਨੈ ਕਿ ਬੇਭੂਤ ਕਰਨੈ। ਹਜ਼ੂਰ ਸੱਚੇ ਪਾਤਸ਼ਾਹ ਫਰਮਾਉਂਦੇ ਨੇ ਕਿ ਅਭਿਜ ਲੋਕੈ, ਹੇ ਮੇਰੇ ਵਾਹਿਗੁਰੂ ਪਰਮਾਤਮਾ ਜੀ, ਤੁਸੀਂ ਇਹਨਾਂ ਤਿੰਨਾਂ ਹੀ ਲੋਕਾਂ ਤੋਂ ਪਰੇ ਹੋ, ਅਭਿੱਜ ਹੋ, ਨਿਰਲੇਪ ਹੋ। ਭਿੱਜ ਦਾ ਅਰਥ ਹੋ ਗਿਆ ਸਾਧ ਸੰਗਤ ਭਿੱਜਣਾ, ਤੇ ਅਭਿੱਜ ਦਾ ਅਰਥ ਹੋ ਗਿਆ ਜਿਹੜਾ ਭਿੱਜੇ ਨਾ। ਅਭਿੱਜ ਦਾ ਅਰਥ ਹੋ ਗਿਆ ਜਿਹੜਾ ਭਿੱਜੇ ਨਾ, ਜਿਹੜਾ ਵਿੱਚ ਰਹਿ ਕੇ ਵੀ ਪਰੇ ਰਹਿਣ ਦੀ ਸਮਰੱਥਾ ਰੱਖਦਾ। ਤੇ ਲੋਕਾਂ ਦਾ ਅਰਥ ਹੋ ਗਿਆ ਤਿੰਨ ਲੋਕ, ਭਾਵ ਸਾਰੇ ਦਾ ਸਾਰਾ ਸੰਸਾਰ। ਕਿ ਅਭਿੱਜ ਲੋਕੈ, ਤੁਸੀਂ ਇਹਨਾਂ ਸਾਰੇ ਲੋਕਾਂ ਦੇ ਵਿੱਚ ਵਸਦਿਆਂ ਹੋਇਆਂ ਵੀ ਮੇਰੇ ਵਾਹਿਗੁਰੂ ਜੀ ਇਹਨਾਂ ਵਿੱਚ ਭਿੱਜਦੇ ਨਹੀਂ, ਤੁਸੀਂ ਇਹਨਾਂ ਵਿੱਚ ਰਹਿ ਕੇ ਵੀ ਇਹਨਾਂ ਤੋਂ ਪਰੇ। ਕਿ ਆਦਿਤ ਸੋਕੈ, ਆਦਿਤ ਸ਼ਬਦ ਦਾ ਅਰਥ ਹੋ ਗਿਆ ਸਾਧ ਸੰਗਤ ਸੂਰਜ, ਤੇ ਸੋਕੈ ਦਾ ਅਰਥ ਹੋ ਗਿਆ ਸੁਕਾ ਦੇਣ ਵਾਲਾ। ਹੇ ਮੇਰੇ ਪ੍ਰਭੂ, ਤੁਹਾਡੇ ਵਿੱਚ ਇੰਨੀ ਤਾਕਤ ਹੈ, ਤੁਹਾਡੇ ਵਿੱਚ ਇੰਨੀ ਸਮਰੱਥ ਹੈ ਕਿ ਤੁਸੀਂ ਆਪਣੀ ਉਸ ਤਾਕਤ ਦੇ ਨਾਲ ਸੂਰਜ ਨੂੰ ਵੀ ਸੁਕਾ ਸਕਦੇ ਹੋ। ਹੁਣ ਤਾਂ ਸਾਧ ਸੰਗਤ ਤੇ ਸਾਇੰਸਦਾਨਾਂ ਨੇ ਵੀ ਖੋਜਾਂ ਕਰਕੇ ਦੱਸਣਾ ਸ਼ੁਰੂ ਕਰ ਦਿੱਤਾ ਹੋਇਆ ਵੀ ਸੂਰਜ ਦੀ ਵੀ ਇੱਕ ਉਮਰ ਹੈ ਕਿ ਇੰਨੇ ਕਰੋੜ ਸਾਲ ਤੋਂ ਬਾਅਦ ਸੂਰਜ ਨੇ ਬੁਝ ਜਾਣਾ, ਇਹਦਾ ਚਾਨਣ ਨਹੀਂ ਰਹਿਣਾ। ਤੇ ਮਹਾਰਾਜ ਨੇ ਸਦੀਆਂ ਪਹਿਲਾਂ ਬਾਣੀ ਵਿੱਚ ਸਮਝਾ ਦਿੱਤਾ, ਉਹ ਸੂਰਜਾਂ ਦਾ ਵੀ ਸੂਰਜ ਹੈ, ਇਹਨਾਂ ਸੂਰਜਾਂ ਨੂੰ ਤਾਕਤ ਦੇਣ ਵਾਲਾ ਹੈ। ਜਿੱਦਣ ਚਾਹੇਗਾ ਉਦਣ ਸੂਰਜ ਦਾ ਚਾਨਣ ਖਿੱਚ ਲਏਗਾ, ਸੂਰਜ ਨੂੰ ਵੀ ਬੁਝਾ ਕੇ ਰੱਖ ਦੇਗਾ, ਜਿਵੇਂ ਫੂਕ ਮਾਰ ਕੇ ਆਪਾਂ ਦੀਵੇ ਨੂੰ ਬੁਝਾ ਦਿੰਦੇ ਹਾਂ। ਸੋ ਮਹਾਰਾਜ ਦੇ ਬਚਨ ਨੇ ਕਿ ਆਦਿਤ ਸੋਕੈ, ਉਹ ਸੂਰਜ ਨੂੰ ਵੀ ਸੁਕਾ ਦੇਣ ਵਾਲਾ ਹੈ। ਕਿ ਅਵਧੂਤ ਬਰਨੇ ਕਿ ਬੇਭੂਤ ਕਰਨੇ। ਅਵਧੂਤ, ਸਾਧ ਸੰਗਤ ਅਵਧੂਤ ਸ਼ਬਦ ਦਾ ਅਰਥ ਹੈ ਜਿਹਦੇ ਤੇ ਮਾਇਆ ਦਾ ਅਸਰ ਨਾ ਹੋਵੇ, ਮਾਇਆ ਦੇ ਪ੍ਰਭਾਵ ਤੋਂ ਪਰੇ ਰਹਿਣ ਵਾਲਾ। ਤੇ ਬਰਨ ਦਾ ਅਰਥ ਹੋ ਗਿਆ ਰੰਗ, ਰੂਪ, ਦਿੱਖ। ਤੇ ਮਿਲਵਾਂ ਅਰਥ ਬਣ ਗਿਆ ਕਿ ਅਵਧੂਤ ਬਰਨੇ, ਮੇਰੇ ਵਾਹਿਗੁਰੂ ਜੀ ਤੁਹਾਡਾ ਵਰਨ, ਤੁਹਾਡਾ ਰੰਗ ਰੂਪ ਹੀ ਐਸਾ ਹੈ ਕਿ ਤੁਸੀਂ ਮਾਇਆ ਦੇ ਪ੍ਰਭਾਵ ਥੱਲੇ ਨਹੀਂ ਆਉਂਦੇ, ਤੁਸੀਂ ਅਵਧੂਤ ਹੋ ਜਿਨ੍ਹਾਂ ਦੇ ਉੱਪਰ ਮਾਇਆ ਦਾ ਕੋਈ ਅਸਰ ਨਹੀਂ। ਕਿ ਬੇਭੂਤ ਕਰਨੇ, ਸਾਧ ਸੰਗਤ ਵਿਭੂਤ ਸ਼ਬਦ ਦਾ ਅਰਥ ਵਿਦਵਾਨਾਂ ਨੇ ਕੀਤਾ ਹੈ ਐਸ਼ਵਰਜ, ਤੇ ਕਰਨੇ ਦਾ ਅਰਥ ਹੋ ਗਿਆ ਕਰਨ ਵਾਲਾ। ਕਿ ਬੇਭੂਤ ਕਰਨੇ, ਮੇਰੇ ਵਾਹਿਗੁਰੂ ਜੀ ਦੁਨੀਆ ਦੇ ਜਿੰਨੇ ਐਸ਼ਵਰਜ ਨੇ, ਐਸ਼ੋ ਆਰਾਮ ਨੇ, ਉਹਨਾਂ ਸਾਰਿਆਂ ਨੂੰ ਪੈਦਾ ਕਰਨ ਵਾਲੇ, ਉਹਨਾਂ ਨੂੰ ਬਣਾਉਣ ਵਾਲੇ ਆਪ ਜੀ ਖੁਦ ਹੋ। ਸੋ ਦੁਬਾਰਾ ਫਿਰ ਇਸ ਪਦੇ ਨੂੰ ਵਿੱਚ ਵਾਚੀਏ ਕਿ ਅਭਿਜ ਲੋਕੈ ਕਿ ਆਦਿਤ ਸੋਕੈ ਕਿ ਅਵਧੂਤ ਬਰਨੈ ਕਿ ਬੇਭੂਤ ਕਰਨੈ। ਤੁਸੀਂ ਤਿੰਨਾਂ ਲੋਕਾਂ ਵਿੱਚ ਵਸ ਕੇ ਤਿੰਨਾਂ ਲੋਕਾਂ ਤੋਂ ਪਰੇ ਹੋ। ਕਿ ਅਭਿਜ ਲੋਕੈ, ਕਿ ਆਦਿਤ ਸੋਕੈ, ਸੂਰਜ ਨੂੰ ਵੀ ਸੁਕਾ ਦੇਣ ਵਾਲੇ ਹੋ। ਕਿ ਅਵਧੂਤ ਬਰਨੈ, ਤੁਹਾਡਾ ਵਰਨ ਰੰਗ ਰੂਪ ਐਸਾ ਹੈ ਜਿਹਦੇ ਤੇ ਮਾਇਆ ਦਾ ਅਸਰ ਨਹੀਂ। ਕਿ ਬੇਭੂਤ ਕਰਨੇ, ਤੁਸੀਂ ਐਸੇ ਹੋ ਜਿਨ੍ਹਾਂ ਨੇ ਸਾਰੇ ਐਸ਼ਵਰਜ ਕੌਤਕ ਇਸ ਸੰਸਾਰ ਵਿੱਚ ਪੈਦਾ ਕੀਤੇ ਨੇ। ਇਸ ਤੋਂ ਅਗਲੇ ਪਦੇ ਵਿੱਚ ਮਹਾਰਾਜ ਦੇ ਬਚਨ ਨੇ ਕਿ ਰਾਜੰ ਪ੍ਰਭਾ ਹੈ ਕਿ ਧਰਮੰ ਤੁਝਾ ਹੈ ਕਿ ਆਸ਼ੋਕ ਬਰਨੈ ਕਿ ਸਰਬਾ ਅਭਰਨੈ। ਦਾਤਾ ਜੀ ਫਰਮਾਉਂਦੇ ਨੇ ਕਿ ਰਾਜੰ ਪ੍ਰਭਾ ਹੈ। ਸਾਧ ਸੰਗਤ, ਪ੍ਰਭਾ ਸ਼ਬਦ ਦਾ ਅਰਥ ਹੋ ਗਿਆ ਤੇਜ ਪ੍ਰਤਾਪ। ਰਾਜੰ ਪ੍ਰਭਾ ਹੈ, ਮੇਰੇ ਵਾਹਿਗੁਰੂ ਜੀ ਤੁਹਾਡਾ ਤੇਜ ਪ੍ਰਤਾਪ ਰਾਜਿਆਂ ਮਹਾਰਾਜਿਆਂ ਵਾਲਾ ਹੈ। ਜਿਵੇਂ ਕੋਈ ਬਹੁਤ ਵੱਡਾ ਚੱਕਰਵਰਤੀ ਸਮਰਾਟ ਹੋਵੇ, ਜਿਵੇਂ ਉਹਦੀ ਆਭਾ ਹੁੰਦੀ ਹੈ, ਜਿਵੇਂ ਉਹਦਾ ਤੇਜ ਪ੍ਰਤਾਪ ਹੁੰਦਾ ਹੈ, ਮੇਰੇ ਪਰਮੇਸ਼ਰ ਜੀ ਐਸਾ ਤੁਹਾਡਾ ਤੇਜ ਪ੍ਰਤਾਪ ਹੈ ਕਿ ਰਾਜੰ ਪ੍ਰਭਾ ਹੈ। ਅੱਗੇ ਅੱਗੇ ਸਮਝਾਉਂਦੇ ਨੇ ਕਿ ਧਰਮੰ ਤੁਝਾ ਹੈ, ਤੁਝਾ ਧਵਜ ਭਾਵ ਕਿ ਝੰਡਾ, ਧਰਮੰ ਤੁਝਾ ਧਰਮ ਦੀ ਧੁਜਾ, ਧਰਮ ਦਾ ਝੰਡਾ। ਮੇਰੇ ਵਾਹਿਗੁਰੂ ਜੀ ਤੁਸੀਂ ਧਰਮ ਦੇ ਧਵਜ ਹੋ, ਤੁਸੀਂ ਧਰਮ ਦੇ ਗੁਣਾਂ ਤੋਂ ਕਦੇ ਇੱਧਰ ਉੱਧਰ ਡਾਵਾਂ ਡੋਲ ਨਹੀਂ ਹੁੰਦੇ। ਅਸੀਂ ਜੀਵ ਹੋ ਜਾਂਦੇ ਹਾਂ, ਅਸੀਂ ਭਟਕਣਾ ਦੇ ਵਿੱਚ ਪੈ ਜਾਂਦੇ ਹਾਂ, ਪਰ ਤੁਸੀਂ ਧਰਮ ਦੇ ਧਵਜ ਬਣ ਕੇ ਇਸ ਸੰਸਾਰ ਦੇ ਵਿੱਚ ਚਮਕ ਰਹੇ ਹੋ। ਕਿ ਰਾਜੰ ਪ੍ਰਭਾ ਹੈ ਕਿ ਧਰਮੰ ਤੁਝਾ ਹੈ ਕਿ ਆਸ਼ੋਕ ਬਰਨੈ ਕਿ ਸਰਬਾ ਅਭਰਨੈ। ਕਿ ਆਸ਼ੋਕ ਬਰਨੈ, ਸ਼ੋਕ ਸ਼ਬਦ ਦਾ ਅਰਥ ਹੋ ਗਿਆ ਸਾਧ ਸੰਗਤ ਅਫਸੋਸ, ਦੁੱਖ। ਜਿਵੇਂ ਆਪਾਂ ਕਹਿੰਦੇ ਫਲਾਣਾ ਬੰਦਾ ਅੱਜ ਬੜੇ ਸ਼ੋਕ ਦੇ ਵਿੱਚ ਹੈ, ਬੜਾ ਉਦਾਸ ਹੈ, ਤੇ ਇਹਦੇ ਅਗਲੇ ਪਾਸੇ ਐੜੇ ਨੂੰ ਕੰਨਾ ਲਾ ਕੇ ਬਣ ਗਿਆ ਅਸ਼ੋਕ। ਵਾਹਿਗੁਰੂ ਪਰਮਾਤਮਾ ਜਿਨ੍ਹਾਂ ਦੇ ਕੋਲ ਕੋਈ ਸ਼ੋਕ ਨਹੀਂ, ਕੋਈ ਉਦਾਸੀ ਨਹੀਂ, ਉੱਥੇ ਕੋਈ ਦੁੱਖ ਨਹੀਂ। ਕਿ ਆਸ਼ੋਕ ਵਰਨੈ, ਮੇਰੇ ਵਾਹਿਗੁਰੂ ਜੀ ਤੁਹਾਡਾ ਵਰਨ, ਤੁਹਾਡਾ ਰੂਪ, ਤੁਹਾਡਾ ਰੰਗ ਐਸਾ ਹੈ ਜਿਹਦੇ ਉੱਪਰ ਸ਼ੋਕ ਦਾ ਕੋਈ ਅਸਰ ਨਹੀਂ। ਤੁਸੀਂ ਆਨੰਦ ਰੂਪ ਹੋ, ਤੁਸੀਂ ਸ਼ੋਕ ਰੂਪ ਨਹੀਂ ਹੋ। ਕਿ ਸਰਬਾ ਅਭਰਨੈ, ਸਰਬਾ ਅਭਰਨੈ, ਸਰਬਾ ਦਾ ਅਰਥ ਹੈ ਸਾਰਿਆਂ ਦਾ, ਅਭਰਨ ਦਾ ਅਰਥ ਵਿਦਵਾਨਾਂ ਨੇ ਕੀਤਾ ਹੈ ਸ਼ਿੰਗਾਰ। ਸਰਬਾ ਅਭਰਨੈ ਦਾ ਅਰਥ ਵਿਦਵਾਨਾਂ ਨੇ ਕੀਤਾ ਹੈ ਜੀ ਉਹ ਵਾਹਿਗੁਰੂ ਜੀ ਜਿਹੜੇ ਸਾਰਿਆਂ ਦਾ ਸ਼ਿੰਗਾਰ। ਹੇ ਮੇਰੇ ਪ੍ਰਭੂ, ਤੁਹਾਡੀ ਸਮਰੱਥਾ ਕਰਕੇ, ਤੁਹਾਡੀ ਤਾਕਤ ਕਰਕੇ, ਤੁਹਾਡੀ ਜੋਤ ਕਰਕੇ ਸਾਰੇ ਜੀਵ ਤੁਰੇ ਫਿਰਦੇ, ਤੁਸੀਂ ਹੀ ਇਹਨਾਂ ਦਾ ਸ਼ਿੰਗਾਰ ਹੋ। ਜੇ ਤੁਸੀਂ ਨਾ ਹੋਵੋ ਤੇ ਇਹ ਜੀਵ ਵੀ ਨਹੀਂ ਹੋ ਸਕਦੇ। ਸੋ ਮਹਾਰਾਜ ਜੀ ਇੱਥੇ ਸਮਝਾ ਰਹੇ ਨੇ ਕਿ ਰਾਜੰ ਪ੍ਰਭਾ ਹੈ ਕਿ ਧਰਮੰ ਤੁਝਾ ਹੈ ਕਿ ਆਸ਼ੋਕ ਬਰਨੇ ਕਿ ਸਰਬਾ ਅਭਰਨੇ। ਇਸ ਤੋਂ ਅਗਲੇ ਪਦੇ ਵਿੱਚ ਮਹਾਰਾਜ ਦੇ ਬਚਨ ਨੇ ਕਿ ਜਗਤੰ ਕ੍ਰਿਤੀ ਹੈ ਕਿ ਸ਼ਤਰੰ ਸ਼ਤਰੀ ਹੈ ਕਿ ਬ੍ਰਹਮੰ ਸਰੂਪੈ ਕਿ ਅਨਭਉ ਅਨੂਪੈ। ਦਾਤਾ ਜੀ ਦੇ ਬਚਨ ਨੇ ਕਿ ਜਗਤੰ ਕ੍ਰਿਤੀ ਹੈ। ਜਗਤੰ ਸ਼ਬਦ ਜਿਹੜਾ ਇਹ ਜਗਤ ਤੋਂ ਬਣਿਆ ਹੈ, ਉੱਪਰਲੇ ਪਾਸੇ ਟਿੱਪੀ ਲੱਗੀ ਹੈ, ਆਪਾਂ ਉਚਾਰਨ ਕਰਨਾ ਹੈ ਜਗਤੰ। ਟਿੱਪੀ ਦਾ ਉਚਾਰਨ ਕਰਨ ਲੱਗਿਆ ਕਈ ਸੰਗਤਾਂ ਨੂੰ ਕਾਫੀ ਮੁਸ਼ਕਲ ਪੇਸ਼ ਆਉਂਦੀ ਹੈ। ਦਾਸ ਨੇ ਪਿੱਛੇ ਵੀ ਬੇਨਤੀ ਕੀਤੀ ਸੀ, ਇਹਦਾ ਖਾਸ ਅਭਿਆਸ ਕਰਨਾ ਪਏਗਾ ਉਹਨਾਂ ਨੂੰ ਖਾਸ ਤੌਰ ਤੇ ਜਿਨ੍ਹਾਂ ਨੂੰ ਟਿੱਪੀ ਦਾ ਉਚਾਰਨ ਕਰਨ ਲੱਗਿਆਂ ਦਿੱਕਤ ਆਉਂਦੀ, ਕਿਉਂਕਿ ਕਈ ਸੰਗਤਾਂ ਪੜ੍ਹ ਪੜ੍ਹ ਦੇਣਗੀਆਂ ਜਗਤੰਗ, ਜਿਵੇਂ ਜਪੁਜੀ ਸਾਹਿਬ ਦੇ ਵਿੱਚ ਗੁਰਮੁਖ ਨਾਦੰ ਗੁਰਮੁਖ ਵੇਦੰਗ ਆਉਂਦਾ ਹੈ, ਕਈਆਂ ਕੋਲੋਂ ਨਹੀਂ ਪੜਿਆ ਜਾਂਦਾ ਵੇਦੰਗ ਨਾਦੰਗ, ਭਾਵ ਕਿ ਟਿੱਪੀ ਦਾ ਉਚਾਰਨ ਕਰਨ ਲੱਗਿਆਂ ਪਿਛਲੇ ਪਾਸੇ ਗੱਗੇ ਦਾ ਉਚਾਰਨ ਕਰ ਜਾਂਦੇ, ਤਾਂ ਉਹ ਜਿਹੜਾ ਉਚਾਰਨ ਹੈ ਉਹ ਗਲਤ ਹੈ। ਅਸੀਂ ਟਿੱਪੀ ਦਾ ਉਚਾਰਨ ਕਰਨਾ, ਨਾਸਕੀ ਧੁਨੀ ਜਿਹੜੀ ਹੈ ਉਹ ਨਿਕਲੇਗੀ ਨੱਕ ਦੇ ਵਿੱਚ। ਨੰਗੇ ਸ਼ਬਦ ਦਾ ਪਿਛਲੇ ਪਾਸੇ ਉਚਾਰਨ ਹੋਏਗਾ ਜਗਤੰ, ਜਗਤੰ ਕੇ ਜਗਤੰ ਕ੍ਰਿਤੀ ਹੈ। ਕ੍ਰਿਤੀ ਦਾ ਅਰਥ ਹੈ ਸਾਧ ਸੰਗਤ ਕਰਤਾ, ਪੈਦਾ ਕਰਨ ਵਾਲਾ। ਜਗਤ ਦਾ ਅਰਥ ਹੋ ਗਿਆ ਸੰਸਾਰ। ਕਿ ਜਗਤੰ ਕ੍ਰਿਤੀ ਹੈ, ਹੇ ਮੇਰੇ ਵਾਹਿਗੁਰੂ ਜੀ, ਜਿੰਨਾ ਇਹ ਜਗਤ ਹੈ, ਜਿੰਨਾ ਇਹ ਸੰਸਾਰ ਹੈ, ਇਹਨੂੰ ਬਣਾਉਣ ਵਾਲੇ, ਪੈਦਾ ਕਰਨ ਵਾਲੇ ਤੁਸੀਂ ਆਪ ਹੋ। ਕਿ ਸ਼ਤਰੰਗ ਛਤਰੀ ਹੈ, ਛਤਰੀ ਦਾ ਅਰਥ ਹੋ ਗਿਆ ਜਿਵੇਂ ਪਹਿਲਿਆਂ ਸਮਿਆਂ ਦੇ ਵਿੱਚ ਖੱਤਰੀ, ਬ੍ਰਾਹਮਣ, ਸ਼ੂਦ, ਵੈਸ਼ ਇਹ ਚਾਰ ਵਰਨ ਮੰਨੇ ਗਏ ਸਨ। ਉਹਨਾਂ ਚਾਰ ਵਰਨਾਂ ਦੇ ਵੱਖਰੇ ਵੱਖਰੇ ਕੰਮ ਵੀ ਮਿੱਥੇ ਗਏ, ਜਿਨ੍ਹਾਂ ਦੇ ਵਿੱਚੋਂ ਜਿਹੜੇ ਛਤਰੀ ਸਨ, ਆਮ ਬੋਲੀ ਵਿੱਚ ਆਪਾਂ ਖੱਤਰੀ ਸ਼ਬਦ ਵਰਤ ਦਿੰਦੇ ਹਾਂ, ਮਹਾਰਾਜ ਜੀ ਛੱਛਿਆਂ ਨਾਲ ਛਤਰੀ ਕਹਿੰਦੇ ਨੇ। ਜਿਹੜੇ ਖੱਤਰੀ ਸਨ ਸਾਧ ਸੰਗਤ, ਉਹਨਾਂ ਦਾ ਕੰਮ ਹੁੰਦਾ ਸੀ ਹੱਥਾਂ ਵਿੱਚ ਸ਼ਸਤਰ ਫੜਨੇ, ਸੂਰਬੀਰਤਾ ਵਿਖਾਉਣੀ, ਮੈਦਾਨੇ ਜੰਗ ਵਿੱਚ ਜਾ ਕੇ ਲੜਨਾ। ਸੋ ਛਤਰੀ ਦਾ ਅਰਥ ਹੋ ਗਿਆ ਸੂਰਬੀਰ। ਕਿ ਸ਼ਤਰੰਗ ਛਤਰੀ ਹੈ, ਤੁਸੀਂ ਛਤਰੀਆਂ ਦੇ ਵੀ ਛਤਰੀ, ਤੁਸੀਂ ਸੂਰਬੀਰਾਂ ਤੋਂ ਵੱਡੇ ਸੂਰਬੀਰ ਹੋ, ਤੁਹਾਡੇ ਵਰਗਾ ਇੱਥੇ ਕੋਈ ਵੀ ਸੂਰਬੀਰ ਨਹੀਂ। ਕਿ ਬ੍ਰਹਮੰ ਸਰੂਪੈ ਕਿ ਅਨਭਉ ਅਨੂਪੈ, ਬ੍ਰਹਮ ਪਰਮਾਤਮਾ, ਬ੍ਰਹਮੰ ਸਰੂਪੈ ਪਰਮਾਤਮਾ ਸਵਰੂਪ, ਪਰਮਾਤਮ ਰੂਪ। ਹੇ ਵਾਹਿਗੁਰੂ ਜੀ, ਆਪ ਜੀ ਬ੍ਰਹਮ ਸਵਰੂਪ ਹੋ। ਕਿ ਅਨਭਉ ਅਨੂਪੈ, ਅਨਭਉ ਜਿਹਨੂੰ ਕਿਸੇ ਕਿਸਮ ਦਾ ਕੋਈ ਡਰ ਨਹੀਂ, ਭਉ ਦਾ ਅਰਥ ਹੋ ਗਿਆ ਡਰ, ਅਨ ਅਗਲੇ ਪਾਸੇ ਅਗੇਤਰ ਲੱਗ ਗਿਆ, ਅਨਭਉ ਜਿਹਨੂੰ ਕੋਈ ਵੀ ਡਰ ਨਹੀਂ। ਅਨੂਪੈ, ਅਨਊਪ ਦੋ ਸ਼ਬਦਾਂ ਤੋਂ ਮਿਲ ਕੇ ਬਣਿਆ, ਉਪਮਾ ਤੋਂ ਰਹਿਤ। ਅਨਊਪ ਉਪਮਾ ਤੋਂ ਰਹਿਤ, ਜਿਹਦੀ ਉਪਮਾ ਨਾ ਕੀਤੀ ਜਾ ਸਕੇ, ਜਿਹਦੀ ਵਡਿਆਈ ਨਾ ਕੀਤੀ ਜਾ ਸਕੇ। ਮੇਰੇ ਵਾਹਿਗੁਰੂ ਜੀ, ਤੁਸੀਂ ਭੈ ਤੋਂ ਰਹਿਤ ਹੋ, ਤੁਹਾਨੂੰ ਕੋਈ ਡਰ ਨਹੀਂ, ਤੇ ਤੁਹਾਡੀ ਵਡਿਆਈ ਇੰਨੀ ਵੱਡੀ ਹੈ, ਅਸੀਂ ਚਾਹ ਕੇ ਵੀ ਤੁਹਾਡੀ ਵਡਿਆਈ ਨਹੀਂ ਕਹਿ ਸਕਦੇ। ਸੋ ਮਹਾਰਾਜ ਜੀ ਫਰਮਾਉਂਦੇ ਨੇ ਕਿ ਜਗਤੰ ਕ੍ਰਿਤੀ ਹੈ ਕਿ ਸ਼ਤਰੰਗ ਛਤਰੀ ਹੈ ਕਿ ਬ੍ਰਹਮੰ ਸਰੂਪੈ ਕਿ ਅਨਭਉ ਅਨੂਪੈ। ਅਗਲੇ ਪਦੇ ਵਿੱਚ ਫਿਰ ਮਹਾਰਾਜ ਦੇ ਬਚਨ ਨੇ ਕਿ ਆਦ ਅਦੇਵ ਹੈ ਕਿ ਆਪ ਅਭੇਵ ਹੈ ਕਿ ਚਿਤਰੰਗ ਬਹੀਨੈ ਕਿ ਏਕੈ ਅਧੀਨੈ। ਜਿਵੇਂ ਪਹਿਲਾਂ ਦਾਸ ਨੇ ਬੇਨਤੀ ਕੀਤੀ ਕਿ ਸ਼ਬਦ ਤੇ ਜ਼ਿਆਦਾ ਜ਼ੋਰ ਦੇ ਕੇ ਪਾਠ ਨਹੀਂ ਕਰਨਾ, ਕਿ ਸ਼ਬਦ ਨੂੰ ਹਲਕਾ ਰੱਖਣਾ, ਉਹਦੇ ਤੋਂ ਅਗਲੇ ਸ਼ਬਦ ਤੇ ਆਪਾਂ ਜ਼ੋਰ ਦੇਣਾ ਹੈ। ਸੋ ਮਹਾਰਾਜ ਜੀ ਦੇ ਬਚਨ ਨੇ ਕਿ ਆਦ ਅਦੇਵ ਹੈ। ਆਦ, ਆਦ ਦਾ ਅਰਥ ਹੋ ਗਿਆ ਸਾਧ ਸੰਗਤ ਆਰੰਭ ਤੋਂ, ਸ਼ੁਰੂਆਤ ਤੋਂ। ਜਦੋਂ ਜੇ ਸੰਸਾਰ ਵੀ ਨਹੀਂ ਸੀ ਬਣਿਆ, ਮੇਰੇ ਪਰਮੇਸ਼ਰ, ਮੇਰੇ ਅਕਾਲ ਪੁਰਖ ਜੀ, ਤੁਸੀਂ ਉਦੋਂ ਵੀ ਸੀ।
ਆਦ ਸੰਸਾਰ ਦਾ ਆਰੰਭ ਹੀ ਅਸਲ ਵਿੱਚ ਤੁਸੀਂ, ਤੁਹਾਡਾ ਆਪਣਾ ਕੋਈ ਆਦ ਨਹੀਂ ਹੈ। ਜਪਜੀ ਸਾਹਿਬ ਦੇ ਪਾਠ ਚੋਂ ਪੜ੍ਹਦੇ ਹਾਂ, ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ। ਆਦ ਦਾ ਅਰਥ ਹੋ ਗਿਆ ਪਰਮਾਤਮਾ ਦੁਨੀਆ ਦਾ ਆਦ ਹੈ, ਤੇ ਅਨਾਦ ਦਾ ਅਰਥ ਹੋ ਗਿਆ ਜਿਹਦਾ ਆਪਣਾ ਕੋਈ ਆਦ ਨਹੀਂ, ਉਹ ਅਨਾਦ ਹੈ ਪਰ ਦੁਨੀਆ ਦਾ ਆਦ ਹੈ। ਇਸੇ ਕਰਕੇ ਸੰਸਾਰ ਇੱਕ ਦਿਨ ਮੁੱਕ ਵੀ ਜਾਣਾ ਹੈ, ਪਰ ਪਰਮਾਤਮਾ ਨੇ ਨਹੀਂ ਮੁੱਕਣਾ ਕਿਉਂਕਿ ਉਹਦਾ ਕੋਈ ਆਦ ਨਹੀਂ। ਤਾਂ ਬਚਨ ਨੇ ਕਿ ਆਦ ਅਦੇਵ ਹੈ, ਤੁਸੀਂ ਆਦ ਕਾਲ ਤੋਂ ਹੀ ਐਸੇ ਹੋ ਕਿ ਤੁਹਾਡਾ ਕੋਈ ਦੇਵਤਾ ਨਹੀਂ। ਅਦੇਵ, ਦੇਵ ਦਾ ਅਰਥ ਹੋ ਗਿਆ ਦੇਵਤਾ, ਅਦੇਵ ਜਿਹਦਾ ਅੱਗੇ ਕੋਈ ਇਸ਼ਟ ਨਹੀਂ ਹੈ, ਜਿਹਦਾ ਕੋਈ ਹੋਰ ਦੇਵਤਾ ਨਹੀਂ ਹੈ। ਵਾਹਿਗੁਰੂ ਜੀ ਐਸੇ ਨਹੀਂ ਜਿਹੜੇ ਅੱਗੇ ਦੇਵੀ ਦੇਵਤਿਆਂ ਨੂੰ ਮੰਨਦੇ ਹੋਣਗੇ। ਪਰਮੇਸ਼ਰ ਨੂੰ ਕਿਸੇ ਦੇਵਤੇ ਨੂੰ ਮੰਨਣ ਦੀ ਲੋੜ ਨਹੀਂ, ਬਲਕਿ ਦੇਵੀਆਂ ਦੇਵਤੇ ਜੋ ਨੇ ਸਾਰੇ ਉਹਦੇ ਸਿਰਜੇ ਹੋਏ ਨੇ। ਕਿ ਆਦ ਅਦੇਵ ਹੈ ਕਿ ਆਪ ਅਭੇਵ ਹੈ। ਹੇ ਮੇਰੇ ਵਾਹਿਗੁਰੂ ਜੀ, ਤੁਸੀਂ ਭੇਦ ਰਹਿਤ ਹੋ। ਹਜ਼ੂਰ ਦੇ ਬਚਨ ਆਪ ਅਭੇਵ ਹੈ, ਆਪ ਦਾ ਅਰਥ ਹੋ ਗਿਆ ਤੁਸੀਂ ਆਪ, ਅਭੇਵ, ਭੇਵ ਦਾ ਅਰਥ ਹੋ ਗਿਆ ਭੇਦ, ਅਭੇਵ ਜਿਹਦਾ ਭੇਦ ਨਾ ਪਾਇਆ ਜਾ ਸਕੇ। ਕਿ ਆਦ ਅਦੇਵ ਹੈ ਕਿ ਆਪ ਅਭੇਵ ਹੈ, ਤੁਸੀਂ ਮੁੱਢ ਕਦੀਮ ਤੋਂ ਐਸੇ ਹੋ ਜਿਹਨੂੰ ਕਿਸੇ ਦੇਵਤੇ ਨੂੰ ਪੂਜਣ ਦੀ ਲੋੜ ਨਹੀਂ, ਤੇ ਤੁਸੀਂ ਐਸੇ ਹੋ ਜਿਹਦਾ ਭੇਦ ਨਹੀਂ ਪਾਇਆ ਜਾ ਸਕਦਾ। ਕਿ ਚਿਤਰੰਗ ਬਹੀਨੈ ਕਿ ਏਕੈ ਅਧੀਨੈ। ਚਿਤਰੰਗ ਚਿੱਤਰ ਤਸਵੀਰ, ਬਹੀਨੈ ਬਿਨਾ, ਕਿ ਚਿਤਰੰਗ ਬਹੀਨੈ ਤੁਸੀਂ ਤਸਵੀਰ ਤੋਂ ਰਹਿਤ ਹੋ, ਤੁਹਾਡਾ ਕੋਈ ਚਿੱਤਰ, ਤੁਹਾਡੀ ਕੋਈ ਤਸਵੀਰ, ਤੁਹਾਡੀ ਕੋਈ ਫੋਟੋ ਨਹੀਂ ਬਣਾਈ ਜਾ ਸਕਦੀ। ਕਿ ਇੱਕ ਹੈ ਅਧੀਨੈ, ਤੁਸੀਂ ਸਿਰਫ ਇੱਕ ਆਪਣੇ ਆਪ ਦੇ ਅਧੀਨ ਹੋ, ਤੁਹਾਨੂੰ ਕਿਸੇ ਦੇ ਅਧੀਨ ਹੋ ਕੇ ਚੱਲਣ ਦੀ ਲੋੜ ਨਹੀਂ ਪੈਂਦੀ। ਇਹ ਨਹੀਂ ਕਿ ਤੁਸੀਂ ਕਿਸੇ ਹੋਰ ਦੇ ਅਧੀਨ ਹੋ ਕੇ ਚੱਲਦੇ ਹੋ, ਨਹੀਂ, ਕਿ ਇੱਕ ਹੈ ਅਧੀਨੈ, ਤੁਸੀਂ ਸਿਰਫ ਆਪਣੇ ਆਪ ਦੇ ਅਧੀਨ ਹੋ ਕੇ ਚੱਲਦੇ ਹੋ, ਭਾਵ ਕਿ ਤੁਸੀਂ ਆਪਣੀ ਮਰਜ਼ੀ ਦੇ ਮਾਲਕ ਹੋ। ਕਿ ਆਦ ਅਦੇਵ ਹੈ ਕਿ ਆਪ ਅਭੇਵ ਹੈ ਕਿ ਚਿਤਰੰਗ ਬਿਹੀਨੈ ਕਿ ਏਕੈ ਅਧੀਨੈ। ਅਗਲੇ ਪਦੇ ਵਿੱਚ ਫਿਰ ਮਹਾਰਾਜ ਫਰਮਾਉਂਦੇ ਨੇ ਕਿ ਰੋਜ਼ੀ ਰਜ਼ਾ ਕੇ ਰਹੀਮੈ ਰਿਹਾਕੈ ਕਿ ਪਾਕ ਬੇਐਬ ਹੈ ਕਿ ਗੈਬੁਲ ਗੈਬ ਹੈ। ਸਾਧ ਸੰਗਤ, ਰੋਜ਼ੀ ਸ਼ਬਦ ਦਾ ਅਰਥ ਹੋ ਗਿਆ ਰਿਜ਼ਕ, ਤੇ ਰਜ਼ਾਕ ਦਾ ਅਰਥ ਹੋ ਗਿਆ ਦੇਣ ਵਾਲਾ, ਜਿਹੜਾ ਰਿਜ਼ਕ ਦਿੰਦਾ ਹੈ। ਰੋਜ਼ੀ ਰਜ਼ਾਕੈ ਦਾ ਮਿਲਵਾਂ ਅਰਥ ਆਪਾਂ ਸਮਝੀਏ ਜਿਹੜਾ ਸਾਰਿਆਂ ਨੂੰ ਰਿਜ਼ਕ ਦੇਣ ਵਾਲਾ, ਹਰ ਜੀਵ, ਵੱਡੇ ਛੋਟੇ, ਉੱਚੇ ਨੀਵੇਂ, ਅਮੀਰ ਗਰੀਬ, ਜਿਹੜਾ ਸਾਰਿਆਂ ਨੂੰ ਉਹਨਾਂ ਦਾ ਰਿਜ਼ਕ ਦੇ ਰਿਹਾ ਹੈ। ਕਿ ਰੋਜ਼ੀ ਰਜ਼ਾਕੈ ਰਹੀਮੈ ਰਿਹਾਕੈ, ਰਹੀਮੈ ਦਾ ਅਰਥ ਹੋ ਗਿਆ ਰਹਿਮਤ ਕਰਨ ਵਾਲਾ, ਤੇ ਰਿਹਾਕ ਦਾ ਅਰਥ ਹੋ ਗਿਆ ਸਾਧ ਸੰਗਤ ਬੰਦ ਖਲਾਸੀ ਕਰਨ ਵਾਲਾ, ਮੁਕਤੀ ਦੇਣ ਵਾਲਾ ਸ਼ਬਦ ਆਪਾਂ ਵਰਤ ਲਈਏ।
ਹਜ਼ੂਰ ਫਰਮਾਉਂਦੇ ਨੇ ਰਹੀਮੈ ਰਿਹਾਕੈ, ਪਰਮਾਤਮਾ ਜੀ ਜਦੋਂ ਰਹਿਮਤ ਦੇ ਘਰ ਵਿੱਚ ਆਉਂਦੇ ਨੇ, ਬਖਸ਼ਿਸ਼ ਦੇ ਘਰ ਵਿੱਚ ਆਉਂਦੇ ਨੇ, ਉਸ ਵੇਲੇ ਸਾਨੂੰ ਮੁਕਤੀ ਦੇ ਦਿੰਦੇ ਨੇ, ਸਾਡੀ ਬੰਦ ਖਲਾਸੀ ਕਰ ਦਿੰਦੇ ਨੇ। ਕਿ ਪਾਕ ਬੇਐਬ ਹੈ ਕਿ ਗੈਬੁਲ ਗੈਬ ਹੈ। ਪਾਕ ਦਾ ਅਰਥ ਹੋ ਗਿਆ ਪਵਿੱਤਰ, ਜਿਹੜਾ ਬਿਲਕੁਲ ਪਵਿੱਤਰ ਹੈ, ਜਿਹਦੇ ਵਿੱਚ ਕੋਈ ਮਿਲਾਵਟ ਨਹੀਂ। ਬੇਐਬ, ਜਿਹੜਾ ਐਬ ਤੋਂ ਰਹਿਤ ਹੈ। ਸਾਡੇ ਵੀ ਸਾਧ ਸੰਗਤ ਅਨੇਕਾਂ ਅਵਗੁਣ ਨੇ, ਐਬ ਨੇ, ਪਰ ਵਾਹਿਗੁਰੂ ਪਰਮਾਤਮਾ ਜੀ ਐਸੇ ਨੇ ਜਿਹੜੇ ਬੇਐਬ, ਜਿਹਨੂੰ ਕੋਈ ਐਬ ਨਹੀਂ, ਜਿਹਦੇ ਵਿੱਚ ਕੋਈ ਕਮੀ ਨਹੀਂ। ਕਿ ਪਾਕ ਬੇਐਬ ਹੈ, ਤੁਸੀਂ ਪਾਕ ਪਵਿੱਤਰ ਹੋ, ਐਬ ਤੋਂ ਰਹਿਤ ਹੋ। ਕਿ ਗੈਬੁਲ ਗੈਬ ਹੈ, ਤੁਸੀਂ ਗੁਪਤਾਂ ਤੋਂ ਵੀ ਗੁਪਤ ਹੋ। ਗੈਬੁਲ ਗੈਬ, ਗੈਬ ਦਾ ਅਰਥ ਹੋ ਗਿਆ ਜਿਹੜਾ ਦਿਖਾਈ ਨਾ ਦਵੇ, ਜਿਹੜਾ ਗੁਪਤ ਹੋ ਜਾਵੇ। ਗੈਬੁਲ ਗੈਬ, ਗੁਪਤਾਂ ਵਿੱਚੋਂ ਵੀ ਗੁਪਤ, ਬਿਲਕੁਲ ਹੀ ਗੁਪਤ, ਜਿਹੜਾ ਦਿਖਾਈ ਨਹੀਂ ਦਿੰਦਾ। ਸੋ ਮਹਾਰਾਜ ਸਮਝਾਉਂਦੇ ਨੇ ਕਿ ਰੋਜ਼ੀ ਰਜ਼ਾਕੈ ਰਹੀਮੈ ਰਿਹਾਕੈ ਕੇ ਪਾਕ ਬੇਐਬ ਹੈ ਕਿ ਗੈਬੁਲ ਗੈਬ ਹੈ। ਤੋਂ ਅੱਗੇ ਮਹਾਰਾਜ ਜੀ ਦੇ ਬਚਨ ਨੇ ਕਿ ਅਵਲ ਗੁਨਾਹ ਹੈ ਕਿ ਸ਼ਾਹਾਨ ਸ਼ਾਹ ਹੈ ਕਿ ਕਾਰਨ ਕੋ ਨਿੰਦ ਹੈ ਕਿ ਰੋਜ਼ੀ ਦੇਹੰਦ ਹੈ। ਹਜ਼ੂਰ ਸਮਝਾਉਂਦੇ ਨੇ ਕਿ ਅਫੁਲ ਗੁਨਾਹ ਹੈ, ਗੁਨਾਹ ਦਾ ਅਰਥ ਹੋ ਗਿਆ ਸਾਡੇ ਗੁਨਾਹ, ਸਾਡੇ ਪਾਪ, ਸਾਡੀਆਂ ਗਲਤੀਆਂ, ਤੇ ਅਫੁਲ ਦਾ ਅਰਥ ਹੋ ਗਿਆ ਸਾਧ ਸੰਗਤ ਖਿਮਾ ਕਰਨ ਵਾਲਾ, ਜਿਹੜਾ ਸਾਡੀਆਂ ਗਲਤੀਆਂ ਨੂੰ ਖਿਮਾ ਕਰ ਦਿੰਦਾ ਹੈ। ਕਿ ਅਵਲ ਗੁਨਾਹ ਹੈ, ਮੇਰੇ ਪ੍ਰਭੂ ਜੀ ਤੁਸੀਂ ਐਸੇ ਹੋ ਕਿ ਜਿਹੜੇ ਸਾਡੀਆਂ ਅਨੇਕਾਂ ਗਲਤੀਆਂ ਨੇ, ਪਰ ਫਿਰ ਵੀ ਉਹਨਾਂ ਗਲਤੀਆਂ ਨੂੰ ਤੁਸੀਂ ਖਿਮਾ ਕਰ ਦਿੰਦੇ ਹੋ, ਸਾਡੇ ਉਹਨਾਂ ਪਾਪਾਂ ਤੇ ਪਰਦਾ ਤੁਸੀਂ ਪਾ ਦਿੰਦੇ ਹੋ। ਨਿਰਗੁਣ ਰਾਖ ਲਿਆ ਸੰਤਨ ਕਾ ਸਦਕਾ, ਸਤਿਗੁਰ ਢਾਕ ਲਿਆ ਮੋਹਿ ਪਾਪੀ ਪਰਦਾ। ਇਸ ਤਰ੍ਹਾਂ ਸਾਡੇ ਵਰਗੇ ਪਾਪੀਆਂ ਤੇ ਪਰਦਾ ਪਾ ਲੈਂਦੇ ਹੋ ਤੁਸੀਂ। ਕਿ ਅਵਲ ਗੁਨਾਹ ਹੈ, ਤੁਸੀਂ ਗੁਨਾਹਾਂ ਨੂੰ ਖਿਮਾ ਕਰ ਦੇਣ ਵਾਲੇ ਹੋ। ਕਿ ਸ਼ਾਹਾਨ ਸ਼ਾਹ ਹੈ, ਸ਼ਾਹੂਕਾਰਾਂ ਦੇ ਵੀ ਸ਼ਾਹੂਕਾਰ। ਦੁਨੀਆ ਤੇ ਬਥੇਰੇ ਸ਼ਾਹੂਕਾਰ ਹੋਣਗੇ, ਸ਼ਾਹ ਹੋਣਗੇ, ਮਾਲਕ ਹੋਣਗੇ, ਪੈਸੇ ਧੇਲੇ ਵਾਲੇ ਹੋਣਗੇ, ਪਰ ਤੁਸੀਂ ਉਹਨਾਂ ਦੇ ਵੀ ਮਾਲਕ ਹੋ। ਕਿ ਕਾਰਨ ਕੋ ਨਿੰਦ ਹੈ, ਤੁਸੀਂ ਕਾਰਨਾਂ ਨੂੰ ਬਣਾਉਣ ਵਾਲੇ, ਸਭ ਕਾਰਨਾਂ ਦਾ ਕਰਤਾ। ਕਾਰਨ ਕੋ ਨਿੰਦ, ਸਭ ਕਾਰਨਾਂ ਨੂੰ ਬਣਾਉਣ ਵਾਲੇ। ਮੌਤ ਦਾ ਕਾਰਨ ਬਣਾਉਣ ਵਾਲੇ ਤੁਸੀਂ ਹੋ, ਜਨਮ ਦਾ ਕਾਰਨ ਬਣਾਉਣ ਵਾਲੇ ਤੁਸੀਂ ਹੋ, ਕਿਸੇ ਦੀ ਤਰੱਕੀ ਦਾ ਕਾਰਨ ਬਣਾਉਣ ਵਾਲੇ ਤੁਸੀਂ ਹੋ, ਉਸ ਤਰੱਕੀ ਨੂੰ ਥੱਲੇ ਕਿਵੇਂ ਲੈ ਕੇ ਆਉਣਾ ਕਾਰਨ ਬਣਾਉਣ ਵਾਲੇ ਤੁਸੀਂ। ਕਿ ਕਾਰਨ ਕੋ ਨਿੰਦ ਹੈ। ਸੋ ਹਰੇਕ ਜੋ ਜੋ ਘਟਨਾ ਵਾਪਰਦੀ ਹੈ, ਉਹਦਾ ਬਣਾਉਣ ਵਾਲੇ, ਉਹਨੂੰ ਤਿਆਰ ਕਰਨ ਵਾਲੇ, ਉਸ ਘਟਨਾ ਦੇ ਜਨਮਦਾਤਾ ਕਹਿ ਲਓ ਵਾਹਿਗੁਰੂ ਜੀ ਤੁਸੀਂ ਹੋ। ਕਿ ਰੋਜ਼ੀ ਦੇਹੰਦ ਹੈ, ਰੋਜ਼ੀ ਦਾ ਅਰਥ ਹੋ ਗਿਆ ਰਿਜ਼ਕ, ਦੇਹੰਦ ਹੈ ਦਾ ਅਰਥ ਹੋ ਗਿਆ ਦੇਣ ਵਾਲਾ। ਕਿ ਰੋਜ਼ੀ ਦੇਹੰਦ ਹੈ, ਤੁਸੀਂ ਸਾਰਿਆਂ ਦੇ ਰਿਜ਼ਕ ਦਾਤੇ ਹੋ।
ਕਿ ਅਵਲ ਗੁਨਾਹ ਹੈ ਕਿ ਸ਼ਾਹਨ ਸ਼ਾਹ ਹੈ, ਕਿ ਕਾਰਨ ਕੋ ਨਿੰਦ ਹੈ ਕਿ ਰੋਜ਼ੀ ਦੇ ਹੰਦ ਹੈ। ਅੱਜ ਦੀ ਵਿਚਾਰ ਜਿਹੜੀ ਹੈ ਆਪਾਂ ਇੱਥੇ ਹੀ ਸੰਪੂਰਨ ਕਰਾਂਗੇ। ਇਸ ਤੋਂ ਅਗਲੀ ਜੋ ਜਾਪ ਸਾਹਿਬ ਜੀ ਦੀ ਕਥਾ ਹੈ ਤੇ ਸ਼ੁੱਧ ਉਚਾਰਨ ਤੇ ਸੰਥਿਆ ਪਾਠ, ਉਹਦੀ ਵਿਚਾਰ ਆਪਾਂ ਅਗਲੀ ਵੀਡੀਓ ਵਿੱਚ ਸਾਂਝੀ ਕਰਨ ਦਾ ਯਤਨ ਕਰਾਂਗੇ। ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਬੇਨਤੀ ਹੈ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਗੇ ਤੋਂ ਅੱਗੇ ਜ਼ਿਆਦਾ ਤੋਂ ਜ਼ਿਆਦਾ ਸੰਗਤਾਂ ਦੇ ਨਾਲ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਮਹਾਰਾਜ ਜੀ ਦੀ ਬਾਣੀ ਦੀ ਵਿਆਖਿਆ, ਸ਼ੁੱਧ ਉਚਾਰਨ, ਸੰਥਿਆ ਜੋ ਹੈ ਉਹਦੇ ਤੋਂ ਜ਼ਿਆਦਾ ਤੋਂ ਜ਼ਿਆਦਾ ਸੰਗਤਾਂ ਲਾਹਾ ਪ੍ਰਾਪਤ ਕਰ ਸਕਣ। ਸਾਰੀ ਸੰਗਤ ਦਾ ਧੰਨਵਾਦ ਜੀ। ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।